ਜੱਟ ਫੇਰ ਆ ਤਿਆਰ, ਆਓ ਖੱਤੀ ਪਾਉਣ ਨੂੰ। ਬਾਕੀ ਗੱਲਾਂ ਕਹਿੰਦੇ ਹੁੰਦੀਆਂ ਨੇ ਕਿ ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਟੌਲਿਆਂ 'ਚ ਚਾਰ।
ਦੇਖੋ, ਹਰ ਸਾਲ ਦੀ ਤਰ੍ਹਾਂ ਜਿਹੜਾ ਸਰਦਾਰ ਜੋਗਿੰਦਰ ਸਿੰਘ ਜੀ, ਜਿਹੜੇ ਸਾਡੇ ਸਵਰਗਵਾਸੀ ਆ, ਉਹਨਾਂ ਦੇ ਬੇਟੇ ਸਰਦਾਰ ਮੋਹਨ ਸਿੰਘ ਜੀ, ਸਵਰਗਵਾਸੀ ਸੋਹਣ ਸਿੰਘ ਜੀ, ਉਹਨਾਂ ਦਾ ਪਰਿਵਾਰ ਸਾਰਾ, ਨਗਰ ਨਿਵਾਸੀ ਤੇ ਸਾਰੀ ਪੰਚਾਇਤ ਰਲ ਕੇ ਜਿਹੜਾ ਹਰ ਸਾਲ ਦੀ ਤਰ੍ਹਾਂ ਛਿੰਝ ਮੇਲਾ ਕਰਾਉਂਦੇ ਆ। ਇਸ ਵਾਰ ਵੀ ਜਿਹੜਾ ਛਿੰਝ ਛਿੰਝ ਮੇਲਾ ਆ, ਉਹ ਬਹੁਤ ਧੂਮ-ਧਾਮ ਦੇ ਨਾਲ, ਬੜੇ ਸਤਿਕਾਰ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ ਜਿਹੜਾ ਕਰਾਇਆ ਜਾ ਰਿਹਾ। ਸੋ ਅਸੀਂ ਇਸ ਮੇਲੇ ਬਾਰੇ ਪ੍ਰਬੰਧਕਾਂ ਦਾ, ਇਸ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਨੌਜਵਾਨਾਂ ਨੂੰ ਅਤੇ ਪਹਿਲਵਾਨਾਂ ਨੂੰ ਸੱਦ ਕੇ ਜਿਹੜਾ ਇੱਥੇ ਇਨਾਮ ਦੇ ਨਾਲ ਵੀ ਸਨਮਾਨਿਤ ਕਰਦੇ ਆ ਤੇ ਹਰ ਸਾਲ ਦੀ ਤਰ੍ਹਾਂ ਇਹ ਮੇਲੇ ਦਾ ਜਿਹੜਾ ਪ੍ਰਬੰਧ ਕਰਦੇ ਆ। ਇਹ ਪਰਿਵਾਰ ਤੇ ਨਗਰ ਨਿਵਾਸੀ ਜਿਹੜੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਮਨਾਉਂਦੇ ਆ।
ਇਹ ਖਾਸ ਪ੍ਰਬੰਧ ਕੀਤੇ ਗਏ ਜੀ?
ਦੇਖੋ, ਹਰ ਸਾਲ ਦੀ ਤਰ੍ਹਾਂ ਹੀ ਇਹ ਜਿਹੜੇ ਮੇਲੇ ਕਰਾਉਣੇ ਆ, ਇਹ ਕੋਈ ਨਿੱਕੀ ਮੋਟੀ ਗੱਲ ਨਹੀਂ ਹੁੰਦੀ। ਇਸ ਪਰਿਵਾਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਆ ਤੇ ਜਿਹੜੇ ਬਜਟ ਵੀ ਬਹੁਤ ਵੱਡੇ ਚਾਹੀਦੇ ਆ, ਪਰ ਫਿਰ ਵੀ ਪਰਿਵਾਰ ਆਪਣੇ ਵੱਲੋਂ ਕੋਸ਼ਿਸ਼ ਕਰਕੇ ਸਾਰੇ ਪਹਿਲਵਾਨਾਂ ਨੂੰ, ਸਾਰੇ ਆਏ ਹੋਏ ਬਾਹਰ ਨਗਰ ਨਿਵਾਸੀ ਜਿੰਨੇ ਵੀ ਇੱਥੇ ਆਉਂਦੇ ਸਾਡੇ ਵੀਰ, ਸਾਰਿਆਂ ਲਈ ਲੰਗਰ ਦਾ ਜਿੱਥੇ ਪ੍ਰਬੰਧ ਕੀਤਾ ਗਿਆ, ਉੱਥੇ ਉੱਥੇ ਬੈਠਣ ਦਾ ਪ੍ਰਬੰਧ ਕੀਤਾ ਗਿਆ। ਸਾਡੇ ਹਲਕੇ ਦੇ ਐਮਐਲਏ ਇੰਦਰ ਕੀ ਇੰਦਰਜੀਤ ਕੌਰ ਜੀ ਮਾਨ, ਜਿਹੜੇ ਇਸ ਮੇਲੇ ਦੇ ਵਿੱਚ ਸ਼ਿਰਕਤ ਕਰਕੇ ਗਏ ਆ, ਇਸ ਮੇਲੇ ਦਾ ਉਦਘਾਟਨ ਕਰਕੇ ਗਏ ਆ, ਉਹ ਉਹਨਾਂ ਦਾ ਵੀ ਧੰਨਵਾਦ, ਉਹਨਾਂ ਦੇ ਨਾਲ ਆਈ ਹੋਈ ਟੀਮ ਦਾ ਵੀ ਧੰਨਵਾਦ। ਤੇ ਜਿਹੜਾ ਮੇਲੇ ਦਾ ਪ੍ਰਬੰਧ ਆ, ਇਹ ਸਾਰੇ ਰਲ ਮਿਲ ਕੇ ਬਹੁਤ ਵਧੀਆ ਤਰੀਕੇ ਨਾਲ ਹਰ ਸਾਲ ਦੀ ਤਰ੍ਹਾਂ ਕਰਦੇ।
ਪਟਕੇ ਦਾ ਇਨਾਮ ਕੀ ਰੱਖਿਆ ਗਿਆ ਜੀ?
ਪਟਕੇ ਦਾ ਇਨਾਮ ਆ, ਉਹ ਪਰਿਵਾਰ ਨੇ ਗਿਆਰਾਂ ਹਜ਼ਾਰ ਰੁਪਈਆ, ਸਾਰੇ ਨਗਰ ਨਿਵਾਸੀਆਂ ਦੀ ਸਲਾਹ ਨਾਲ ਗਿਆਰਾਂ ਹਜ਼ਾਰ ਰੁਪਈਆ ਜਿਹੜਾ ਉਹ ਪਟਕੇ ਦਾ ਇਨਾਮ ਰੱਖਿਆ। ਔਰ ਬਾਕੀ ਸਾਰੇ ਆਏ ਹੋਏ ਪਹਿਲਵਾਨਾਂ ਨੂੰ, ਸਾਰਿਆਂ ਨੂੰ ਮਾਣ ਸਤਿਕਾਰ ਜਿਹੜਾ ਉਹ ਦਿੱਤਾ ਜਾਂਦਾ। ਕਿਸੇ ਵੀ ਆਏ ਹੋਏ ਪਹਿਲਵਾਨ ਨੂੰ ਖਾਲੀ ਨਹੀਂ ਤੋਰਿਆ ਜਾਂਦਾ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਜੀ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ, ਯੂਥ, ਨੌਜਵਾਨ ਸੁਣ ਰਿਹਾ ਹੈ, ਦੇਖ ਰਿਹਾ ਹੈ। ਲਾਸਟ ਵਿੱਚ ਜਾਂਦੇ ਵਕਤ ਕੀ ਮੈਸੇਜ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਮੈਂ ਆਪ ਹਰਕਮਲ ਸਿੰਘ ਨੰਬਰਦਾਰ ਪਿੰਡ ਮੁੱਧ ਆਪਣੇ ਵੱਲੋਂ ਸਾਰੇ ਜਿੱਥੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ, ਉੱਥੇ ਦੇਸ਼ ਵਿਦੇਸ਼ ਵਿੱਚ ਬੈਠੇ ਸਹਿਯੋਗੀਆਂ ਦਾ ਵੀ ਧੰਨਵਾਦ ਕਰਦੇ ਆ, ਜਿਨ੍ਹਾਂ ਇਸ ਮੇਲੇ ਦੇ ਵਿੱਚ ਆਪਣਾ ਸਹਿਯੋਗ ਦਿੱਤਾ। ਅਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਨੌਜਵਾਨ ਪੀੜ੍ਹੀ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਨਸ਼ਿਆਂ ਤੋਂ ਬਚ ਕੇ, ਇਹ ਜਵਾਨੀ ਜਿਹੜੀ ਆ ਬੜੀ ਕੀਮਤੀ ਆ, ਆਪਾਂ ਇਹਨੂੰ ਕਿ ਐਵੇਂ ਨਾ ਬਰਬਾਦ ਕਰੀਏ। ਸੋ ਆਪਾਂ ਖੇਲਾਂ ਵਾਲੇ ਪਾਸੇ, ਇਸ ਪਾਸੇ ਲਾਈਏ, ਜਾਂ ਕਿ ਜਿਹੜੀ ਤੁਹਾਡੀ ਜਿਹੜੀ ਜਵਾਨੀ ਆ ਉਹ ਜਿਹੜੀ ਤਬਾਹ ਨਾ ਹੋਵੇ ਤੇ ਆਪਾਂ ਚੰਗੀ ਸਿਹਤ ਦਈਏ, ਦੇਸ਼ ਕੌਮ ਨੂੰ ਚੰਗੀ ਸਿਹਤ ਦਈਏ, ਚੰਗੇ ਸਰੀਰਕ ਜਿਹੜੇ ਪੱਖੋਂ ਅਸੀਂ ਤਕੜੇ ਹੋਈਏ। ਅਸੀਂ ਇਹ ਜਿਹੜਾ ਸੰਦੇਸ਼ ਜਿਹੜਾ ਦੇਣਾ ਚਾਹੁੰਦੇ ਆ ਤੇ ਸਾਰੇ ਐਨ ਆਰ ਆਈ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸਰਦਾਰ ਕੁਲਦੀਪ ਸਿੰਘ ਜੀ ਯੂ ਐਸ ਏ ਜਿਹੜੇ ਬੈਠੇ, ਜਿਨ੍ਹਾਂ ਨੇ ਇਸ ਛਿੰਝ ਮੇਲੇ ਦੇ ਵਿੱਚ ਕਾਫੀ ਯੋਗਦਾਨ ਪਾਇਆ, ਉਹਨਾਂ ਦਾ ਵੀ ਧੰਨਵਾਦ। ਹੋਰ ਵੀ ਜਿਹੜੇ ਐਨ ਆਰ ਆਈ ਵੀਰਾਂ ਨੇ ਬਹੁਤ ਵੱਡੇ ਸਹਿਯੋਗ ਦਿੱਤੇ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਇੱਕ ਵਾਰ ਫਿਰ ਸਮੁੱਚੇ ਆਈ ਹੋਈ ਸੰਗਤ ਦਾ, ਸਮੁੱਚੇ ਆਏ ਹੋਏ ਭਲਵਾਨਾਂ ਦਾ, ਸਮੁੱਚੇ ਆਏ ਹੋਏ ਨਗਰ ਨਿਵਾਸੀ ਜਿਹੜੇ ਸਾਡੇ ਇਲਾਕੇ ਦੇ ਇੱਥੇ ਪਹੁੰਚੇ ਆ, ਪੰਚ ਸਰਪੰਚ ਹੋਰ ਵੀ ਜਿਹੜੇ ਸ਼ਖਸੀਅਤਾਂ ਪਹੁੰਚੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਠੀਕ, ਐਨ ਆਰ I ਵੀਰਾਂ ਵੱਲੋਂ ਜੀ ਕਿੱਦਾਂ ਦਾ ਸਹਿਯੋਗ ਮਿਲਦਾ ਹੈ?
ਐਨ ਆਰ ਆਈ ਵੀਰਾਂ ਦੇ ਸਿਰ ਤੇ ਜਿਹੜੇ ਨਗਰ ਨਿਵਾਸੀਆਂ ਦੇ ਜਿਹੜੇ ਕੰਮ ਆ ਉਹ ਸਾਰੇ ਸਾਂਝੇ ਉਹ ਜਿਹੜੇ ਚੱਲਦੇ ਆ, ਉਹਨਾਂ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ। ਨਗਰ ਦੇ ਨਗਰ ਦੇ ਵਿੱਚ ਇਕੱਲੇ ਖੇਡ ਮੇਲੇ ਨਹੀਂ, ਉਹ ਪਿੰਡ ਦੇ ਵਿਕਾਸ ਦੇ ਨਾਲ ਵੀ, ਹੋਰ ਵੀ ਸਾਡੇ ਦੁੱਖ ਤੇ ਸੁੱਖ ਦੇ ਵਿੱਚ ਵੀ, ਪਿੰਡ ਦੇ ਵਿੱਚ ਜਿਹੜੀ ਆ ਕੋਈ ਹੋਰ ਵੀ ਮਸਲਾ ਕੋਈ ਹੁੰਦਾ, ਕਿਤੇ ਵੀ ਡਿਵੈਲਪਮੈਂਟ ਹੁੰਦੀ ਆ, ਉਹਦੇ ਵਿੱਚ ਐਨ ਆਰ ਆਈ ਜਿਹੜੇ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ, ਉਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਆ। ਸਾਨੂੰ ਵੀ ਉਹਨਾਂ ਤੇ ਮਾਣ ਆ ਕਿ ਸਾਡੇ ਜਿਹੜੇ ਨਗਰ ਦੇ ਵਿਦੇਸ਼ਾਂ ਦੇ ਵਿੱਚ ਜਾ ਕੇ ਪੰਜਾਬੀ ਵਸੇ ਆ, ਇੱਥੇ ਦੇ ਵਸਨੀਕ ਵਸੇ ਆ, ਉਹ ਇਸੇ ਤਰ੍ਹਾਂ ਹੀ ਆਪਣੇ ਨਗਰ ਨੂੰ, ਆਪਣੇ ਇੱਥੇ ਦੇ ਲੋਕਾਂ ਨੂੰ ਪਿਆਰ ਕਰਦੇ ਰਹਿਣ ਤੇ ਸਹਿਯੋਗ ਦਿੰਦੇ ਰਹਿਣ। ਸਰਦਾਰ ਅਮਰੀਕ ਸਿੰਘ ਜੀ ਯੂ ਐਸ ਏ ਤੋਂ ਵੀ ਆਪਣਾ ਬਹੁਤ ਵੱਡਾ ਸਹਿਯੋਗ ਦੇ ਰਹੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹੋਰ ਵੀ ਮੇਰੇ ਵੀਰ ਬੜੇ ਬਾਹਰ ਬੈਠੇ ਆ, ਸਾਰੇ ਦਾ ਨਾਂ ਨਹੀਂ ਅਸੀਂ ਇੱਥੇ ਲੈ ਸਕੇ, ਸੋ ਸਾਰਿਆਂ ਦਾ ਹੀ ਸਮੁੱਚੇ ਤੌਰ ਤੇ ਧੰਨਵਾਦ।
ਠੀਕ ਹੈ, ਲਾਸਟ ਵਿੱਚ ਜੀ ਜਿਹੜੇ ਅੱਜ ਕੱਲ੍ਹ ਦਾ ਪੰਜਾਬ ਦਾ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਉਲਝ ਗਈ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਆਪਣੇ ਚੈਨਲ ਦੇ ਮਾਧਿਅਮ ਰਾਹੀਂ?
ਵੈਸੇ ਤਾਂ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਨਸ਼ਿਆਂ ਤੋਂ ਜਿੰਨਾ ਵੀ ਆਪਾਂ ਆਪਣੀ ਜਵਾਨੀ ਨੂੰ ਬਚਾਈਏ, ਉਹਦੇ ਵਿੱਚ ਸਾਡੇ ਵੀ ਕੁਝ ਫਰਜ਼ ਬਣਦੇ ਆ। ਅਸੀਂ ਨਸ਼ਾ ਵੇਚਣ ਵਾਲਿਆਂ ਨੂੰ ਰੋਕੀਏ, ਨਸ਼ੇ ਤੋਂ ਬਚੀਏ, ਆਪ ਬਚੀਏ, ਉੱਥੇ ਆਪਣੇ ਬੱਚਿਆਂ ਨੂੰ ਬਚਾਈਏ ਅਤੇ ਆਪਣੀ ਜਿਹੜੀ ਪੀੜ੍ਹੀ ਆ, ਆਉਣ ਵਾਲੀ ਪੀੜ੍ਹੀ ਆ, ਉਹਨੂੰ ਤਾਂ ਹੀ ਅਸੀਂ ਸੇਧ ਦੇ ਸਕਦੇ ਹਾਂ ਜੇ ਜਿੱਥੇ ਅਸੀਂ ਆਪ ਨਸ਼ੇ ਨਸ਼ੇ ਛੱਡ ਕੇ ਇਸ ਪਾਸੇ ਤੋਂ ਬਚੀਏ, ਉੱਥੇ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ ਵੀ ਆਪਾਂ ਬਚਾਈਏ, ਤਾਂ ਹੀ ਅਸੀਂ ਦੇਸ਼ ਕੌਮ ਨੂੰ, ਆਪਣੇ ਸਮਾਜ ਨੂੰ ਸੇਧ ਦੇ ਸਕਦੇ।
ਦਰਮਿਆਨ ਲਓ ਸਾਹਮਣੇ ਵੇਖਾਂਗੇ। ਹਾਂਜੀ, ਅਗਲੀ ਜਿਹੜੀ ਕੁਸ਼ਤੀ ਹੋਏਗੀ ਮੱਲ ਜਿਹੜੇ ਤਿਆਰੀ ਰੱਖਣਗੇ। ਵਾਹ ਵੀਰ, ਏ ਬੱਲੇ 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 ਬਾਈ ਕਮਲ ਢੋਡੇ ਇਹ ਮੱਲ ਤਿਆਰੀ ਕਰਨਗੇ।
ਕਰਨਗੇ। ਵਾਹ, ਉਧਰਲੇ ਪਾਸੇ ਵੀ ਆਉਣ ਵਾਲੀ ਜ਼ਿੰਦਗੀ ਦਾ ਵੱਡਾ ਮਾਣ ਆ, ਕਹਿੰਦੇ ਟੀਸੀ ਫੌਜੀ ਬਾਈ ਵੀ ਪੱਜ ਗਿਆ, ਕਹਿੰਦੇ ਬੁੱਧਾ ਬਹੁਤ ਬਹੁਤ ਕਹਿੰਦੇ ਧੰਨਵਾਦ ਹੈ।
ਬਹੁਤ ਵੱਡਾ ਧੰਨਵਾਦ।
ਫੌਜੀ ਸਾਡਾ ਵੀਰ ਹੈ, ਬਹੁਤ ਬਹੁਤ ਕਹਿੰਦੇ ਧੰਨਵਾਦ ਹੈ। ਸਮੁੱਚੀ ਪੰਚਾਇਤ ਦਾ ਯੋਗਦਾਨ ਬਹੁਤ ਵੱਡਾ ਹੈ, ਸਫਰਾਈ ਪਰਿਵਾਰ ਦਾ ਵੱਡਾ ਕੁਸ਼ਤੀ ਦਾ ਮੇਰੇ ਵੀਰ।
ਐਨ ਕੁਸ਼ਤੀ ਦਾ ਮੇਰੇ ਵੀਰੋ ਹੁਣ ਸਵਾਦ ਹੋਣਾ ਤੇ ਜਾਵੇ ਸ਼ਾਨਾਂ ਵਾਲਾ ਪੇੜ। ਲਓ ਚੱਲਦੀ ਹੋਈ ਕੁਸ਼ਤੀ ਇਹਨਾਂ ਗੱਭਰੂਆਂ ਦੇ ਦਰਮਿਆਨ ਤੇ ਥਾਲੀ ਕਦੇ ਨੇ ਢੋਲ ਦੀ ਆਵਾਜ਼ ਕਰਦੀ, ਜਿੰਨਾ ਮਰਜ਼ੀ ਤੂੰ ਕਦੇ ਖੜਕਾ ਕੇ ਵੇਖ ਲਈ, ਪਾਊਡਰ ਬਿਨਾਂ ਨਹੀਂ ਆਈਸਕ੍ਰੀਮ ਜੰਮਦੀ। ਜਿੰਨਾ ਮਰਜ਼ੀ ਤੂੰ ਕੱਚਾ ਦੁੱਧ ਜਮਾ ਕੇ ਵੇਖ ਲਈ, ਅਸਲੀ ਸੁਰਮਾ ਨਹੀਂ ਅੱਖ ਦਾ ਨੁਕਸਾਨ ਕਰਦਾ। ਜਿੰਨਾ ਮਰਜ਼ੀ ਤੂੰ ਅੱਖ ਵਿੱਚ ਪਾ ਕੇ ਵੇਖ ਲਈ, ਦਿਆਲਪੁਰੀਆ ਭੋਲਿਆ ਆਪਣਾ ਦੁੱਖ ਤੇ ਆਪਣਾ।
ਸਾਹਮਣੇ ਵੱਲੇ ਟਿਕਾਣੇ ਆ
ਇਹ ਬੱਲੇ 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 ਬੱਲੇ, ਓਹੋ ਹੋ ਹੋ ਭਾਈ ਆਹ ਕੁਸ਼ਤੀ ਦੀ ਤਾੜੀ ਆ।
ਸੱਟ ਲੱਗੂਗੀ ਨਾ,
ਤੇ ਦਲੇਰ ਸੰਘ ਵਾਲੀ ਸਾਹਮਣੇ ਜਿਹੜੀ ਮੈਦਾਨ ਦੇ ਵਿੱਚ ਕੋਠੀ ਚੱਲੀ ਸੀ।
ਸਤਿਕਾਰ ਕਰਦੇ ਆ ਵੱਡੇ, ਜਿੰਨੇ ਵੀ ਵੱਡੇ ਆ। ਬਾਕੀ ਡੀਸੀ ਫੌਜੀ ਪਹੁੰਚਿਆ ਵੀਰ ਸਾਡਾ, ਬਹੁਤ ਬਹੁਤ ਵੱਡੇ ਧੰਨਵਾਦ ਨੇ। ਸੁਰਿੰਦਰ ਸਿੰਘ ਜੀ ਸ਼ਿੰਦਾ ਜੀ ਨੇ, ਆਪਣਾ ਕਮਲ ਸਿੰਘ ਜੀ ਕਿਤੇ ਨੰਬਰ ਦਾ ਸਾਹਿਬ ਵਿਸ਼ੇਸ਼ ਕਰਦੇ ਆਏ ਨੇ, ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਜਿਹੜੀ ਕੁਸ਼ਤੀ ਮੈਦਾਨ ਦੇ ਵਿੱਚ ਹੈ।
ਜਲਦੀ ਨਾਲ ਆਇਓ ਜੀ, ਜਿਹੜੇ ਚਾਰ ਹੈ ਵੀਰ ਦੇ ਸਾਡੇ ਪਹਿਲ। ਬਾਈ ਜੀ, ਚਾਰ ਦਾ ਲਈ ਨੋਟ ਕਰਿਓ, ਉਹ ਮੈਚ ਖੋਲ ਕੇ ਨੋਟ ਕਰ ਲਓ ਆਪਣੇ ਪਾਸੇ।
ਹਾਂਜੀ ਬਾਈ, ਜਿਹੜਾ ਮੱਲ ਜਿੱਤੂਗਾ, ਪਹਿਲੇ ਇੱਕ ਰਾਉਂਡ ਹੋਊਗਾ, ਜਿਹੜਾ ਮੱਲ ਹੋਰ ਤੋਂ ਜਿੱਤੂਗਾ ਉਹ ਝੰਡੀਆਂ ਦੇ ਮੱਲ ਦੇ ਨਾਲ ਜਿਹੜੀ ਕੁਸ਼ਤੀ ਕਰੂਗਾ। ਇਹ ਨੋਟ ਕਰੋ ਜੀ। ਹਾਂ, ਇਹ ਰੌਲੇ ਸਾਡੀ ਛਿੰਝ ਨਗਰ ਕਮੇਟੀ ਕਹਿੰਦੀ ਖਤਮ ਕਰ ਦੇਣਾ ਆਪਾਂ। ਸਹੀ ਗੱਲ ਹੈ ਜੀ, ਦੋ ਤੁਹਾਡੇ ਪ੍ਰਬੰਧ ਹੋ ਗਏ ਨੇ। ਹਾਂ।